ਪੰਜਾਬ ਦੇ ਪਾਣੀਆਂ ਦੇ ਰਾਖੇ ਸ਼ਹੀਦ ਭਾਈ ਬਲਵਿੰਦਰ ਸਿੰਘ ਤੇ ਪੂਰੇ ਪਰਿਵਾਰ ਦੇ ਸ਼ਹੀਦੀ ਸਮਾਗਮ ਦੇ ਵਿੱਚ ਅੱਜ ਸਾਲਾਨਾ ਸਮਾਗਮ ਪਿੰਡ ਜਟਾਣੇ ਦੇ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਗਿਆ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਗੂ ਪਹੁੰਚੇ। ਅਰਦਾਸ ਜੋ ਕਿ ਐਸਜੀਪੀਸੀ ਮੈਂਬਰ ਕਰਨੈਲ ਸਿੰਘ ਪੰਜੋਲੀ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਬਾਪੂ ਬਲਕੌਰ ਸਿੰਘ ਵੀ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਪਿੰਡ ਜਟਾਣੇ ਪਹੁੰਚੇ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਭਾਈ ਬਲਵਿੰਦਰ ਸਿੰਘ ਜਟਾਣਾ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਆਪ ਜੀ ਦੇ ਦਰੋਂ ਘਰੋਂ ਗੁਰਸਾਏ ਹੋਏ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਜਟਾਣਾ, ਮਾਤਾ ਦਵਾਰਕੀ ਕੌਰ ਜੀ, ਬੀਬੀ ਜਸਮੇਰ ਕੌਰ ਜੀ, ਬੀਬੀ ਮਨਪ੍ਰੀਤ ਕੌਰ ਜੀ, ਕਾਕਾ ਹਰਸਿਮਰਨ ਸਿੰਘ ਜੀ ਪਾਤਸ਼ਾਹ ਜੀਓ, ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਲਈ ਅਤੇ ਖਾਲਸਾ ਪੰਥ ਦੇ ਕੌਮੀ ਘਰ ਲਈ ਜੂਝਦਿਆਂ ਹੋਇਆਂ ਪਾਤਸ਼ਾਹ, ਸਮੇਂ ਦੇ ਹੁਕਮਰਾਨਾਂ ਨਾਲ ਲੜਦਿਆਂ ਭਿੜਦਿਆਂ ਪਾਤਸ਼ਾਹ ਸ਼ਹਾਦਤ ਜਾਮ ਪੀ ਗਏ ਹਨ। ਪਾਤਸ਼ਾਹ ਜੀਓ, ਕੌਮ ਵਿੱਚ ਏਕਤਾ ਬਖਸ਼ਿਸ਼ ਕਰਨੀ, ਆਪਸੀ ਪਿਆਰ ਬਖਸ਼ਿਸ਼ ਕਰਨਾ ਪਾਤਸ਼ਾਹ, ਚੜ੍ਹਦੀਆਂ ਕਲਾਂ ਕਰਨੀਆਂ ਪਾਤਸ਼ਾਹ ਜੀਓ। ਇਹ ਸ਼ੁੱਧ ਬਾਣੀ ਪੜ੍ਹਨ ਦੀ, ਸ਼ੁੱਧ ਕੀਰਤਨ ਕਰਨ ਦੀ, ਸ਼ੁੱਧ ਕਥਾ ਕਰਨ ਦੀ ਪ੍ਰੇਰਣਾ ਦੇਣੀ ਪਾਤਸ਼ਾਹ ਜੀਓ। ਪਰ ਨਾਮ ਚਿਤ ਆਵੈ, ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ।
ਸਰਬ ਕਲਾ ਸਮਰੱਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾੜੇ ਖੇਤ। ਅੱਜ ਆਪਾਂ ਉਸ ਮਹਾਨ ਕੌਮੀ ਯੋਧੇ ਜਰਨੈਲ ਨੂੰ, ਉਹਨਾਂ ਦੇ ਪਰਿਵਾਰ ਦੀ ਜਿਹੜੀ ਸ਼ਹਾਦਤ ਹੋਈ, ਉਹਨਾਂ ਦੇ ਸਾਥੀ ਚਰਨਜੀਤ ਸਿੰਘ ਚੰਨਾ ਦੀ ਸ਼ਹਾਦਤ ਨੂੰ ਆਪਾਂ ਸਭ ਜਣੇ ਪ੍ਰਣਾਮ ਕਰਨ ਵਾਸਤੇ ਇੱਥੇ ਹਾਜ਼ਰ ਹੋਏ ਹਾਂ। ਮੇਰਾ ਖਿਆਲ ਹੈ ਕਿ ਇਹ ਵੀ ਇੱਕ ਇਤਿਹਾਸ, ਆਪਣੇ ਉਸ ਦੌਰ 'ਚ ਵੀ ਬਹੁਤ ਸ਼ਹਾਦਤਾਂ ਹੋਈਆਂ, ਪਰ ਵੀ ਇੱਕ ਵਿਲੱਖਣ ਸ਼ਹਾਦਤ ਸੀ ਕਿ ਉਹਨੇ ਪਾਣੀਆਂ ਦਾ ਰਾਖਾ ਜਾਂ ਪਾਣੀਆਂ ਨੂੰ ਜਿਹੜਾ ਸਾਡੇ ਕੋਲ ਲੁੱਟ ਕੇ ਲਿਜਾਇਆ ਜਾ ਰਿਹਾ ਸੀ, ਉਹਦੇ ਵਾਸਤੇ ਬੰਨ੍ਹ ਲਾਇਆ। ਉਹ ਇੱਕ ਇਤਿਹਾਸ ਸਦੀਵ ਕਾਲ ਲਈ ਲਿਖਿਆ ਜਾਊਗਾ। ਠੀਕ ਹੈ ਕਿ ਉਹਨੂੰ, ਉਹਦੇ ਪਰਿਵਾਰ ਨੂੰ ਇਹ ਬਹੁਤ ਵੱਡੀ ਕੀਮਤ ਚੁਕਾਉਣੀ ਪਈ, ਪਰ ਜਿਹੜੇ ਆਪਣੇ ਕੌਮੀ ਸੰਘਰਸ਼ ਵਾਸਤੇ ਜਿਹੜੇ ਯੋਧੇ ਘਰੋਂ ਨਿਕਲਦੇ, ਉਹ ਫਿਰ ਪਰਿਵਾਰਾਂ ਦੀ ਵੀ ਪਰਵਾਹ ਨਹੀਂ ਕਰਦੇ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਦੀ ਜਿਹੜੀ ਦੇਣ ਆ ਸਾਡੀ ਕੌਮ ਨੂੰ ਬਹੁਤ ਵੱਡੀ ਆ।
ਪਰ ਜਿੱਦਾਂ ਕਿ ਭਾਈ ਅਮਰਜੀਤ ਸਿੰਘ ਹੋਣਾਂ ਨੇ ਉਹਨਾਂ ਦੇ ਪੂਰੀ ਇਤਿਹਾਸ, ਸਾਰੀਆਂ ਚੀਜ਼ਾਂ ਕਿੱਦਾਂ ਕਿੱਦਾਂ ਵਾਪਰੀਆਂ, ਉਦੋਂ ਬਾਅਦ 'ਚ ਕਿੱਦਾਂ ਕਿੱਦਾਂ ਉਹਨਾਂ ਯੋਧਿਆਂ ਨੇ, ਨਵਤੇਜ ਸਿੰਘ ਗੁੱਗੂ ਹੋਣਾਂ ਨੇ, ਹਰਚੰਦ ਸਿੰਘ ਹੋਣਾਂ ਨੇ ਉਹ ਪਾਪੀ ਦੁਸ਼ਟ ਨੂੰ ਗੱਡੀ ਚਾੜ੍ਹਿਆ, ਉਹਨੂੰ ਜੀਂਦੇ ਨੂੰ ਜਲਾਇਆ। ਉਹ ਵੀ ਇੱਕ ਮਤਲਬ ਬਹੁਤ ਵੱਡੀ ਉਹਨਾਂ ਯੋਧਿਆਂ ਦੀ ਵੀ ਬਹੁਤ ਵੱਡੀ ਕੁਰਬਾਨੀ ਆ, ਵੱਡੀ ਦੇਣ ਆ ਕੌਮ ਨੂੰ। ਇਸ ਕਰਕੇ ਮੇਰਾ ਖਿਆਲ ਹੈ ਕਿ ਜ਼ੁਲਮ ਨੂੰ ਠੱਲ ਪਾਉਣ ਵਾਸਤੇ ਜੇ ਜਟਾਣਾ ਸਾਹਿਬ ਨਹੀਂ ਆਪਣੇ ਘਰੋਂ ਨਿਕਲੇ ਸੀ ਤੇ ਉਹਨਾਂ ਨਾਲ ਜੋ ਵਾਪਰਿਆ ਉਹਨਾਂ ਦਾ ਬਦਲਾ ਵੀ ਉਹਨਾਂ ਯੋਧਿਆਂ ਨੇ ਲਿਆ। ਪਰ ਕਈ ਵਾਰ ਅਫਸੋਸ ਹੁੰਦਾ ਕਿ ਅੱਜ ਸਾਡੀ ਕੌਮ ਦੇ ਜਿਹੜੇ ਹੀਰੋ ਹੋਣੇ ਚਾਹੀਦੇ ਸੀ, ਜੋ ਸਾਡੇ ਮਾਰਗਦਰਸ਼ਕ ਹੋਣੇ ਚਾਹੀਦੇ, ਉਹਨਾਂ ਨੂੰ ਛੱਡ ਕੇ ਅਸੀਂ ਇੱਕ ਬੜੇ ਕੋਈ ਗਾਇਕਾਂ ਪਿੱਛੇ, ਕਈ ਇਹੋ ਜਿਹਿਆਂ ਪਿੱਛੇ ਤੁਰੇ ਫਿਰਦੇ ਹਾਂ। ਮੈਨੂੰ ਇਹ ਗੱਲ ਦਾ ਥੋੜ੍ਹਾ ਜਿਹਾ ਅਫਸੋਸ ਹੈ ਕਿ ਮੈਂ ਥੋੜ੍ਹੇ ਦਿਨ ਪਹਿਲੇ ਇਸ ਨਗਰ 'ਚ ਆਇਆ ਸੀ ਤੇ ਉੱਥੇ ਇੱਕ ਬਹੁਤ ਵੱਡਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਸੀ ਤੇ ਉੱਥੇ ਜਟਾਣਾ ਸਾਹਿਬ ਦੀ ਫੋਟੋ ਨਹੀਂ ਮੈਨੂੰ ਨਜ਼ਰ ਆਈ। ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਬਹੁਤ ਵਡਭਾਗੇ ਹੋ, ਉਸ ਯੋਧੇ ਨੇ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਨਾਮ ਇਸ ਪਿੰਡ ਦਾ ਚਮਕਾਇਆ। ਇਸ ਕਰਕੇ ਆਪਾਂ ਨੂੰ ਜਿੰਨੀ ਵੀ ਉਹਦੀ ਵੱਧ ਤੋਂ ਵੱਧ ਉਸ ਕੁਰਬਾਨੀ ਨੂੰ ਯਾਦ ਕੀਤਾ ਜਾਵੇ, ਕੁਰਬਾਨੀ ਨੂੰ ਅੱਗੇ ਵਧਾਇਆ ਜਾਵੇ, ਕੁਰਬਾਨੀ ਨੂੰ ਬੱਚੇ ਬੱਚੇ ਤੱਕ ਉਹ ਜਿਹੜੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨੂੰ ਪਹੁੰਚਾਇਆ ਜਾਵੇ। ਇਹ ਸਾਡੀ ਆਪਣੇ ਸਾਰਿਆਂ ਦੀ ਡਿਊਟੀ ਬਣਦੀ ਹੈ। ਫਿਰ ਵੀ ਮੈਂ ਦੇਖਦਾ ਕਿ ਉਹ ਦਿਨ ਜਿਹੜਾ ਸਮਾਗਮ ਸੀ ਉੱਥੇ ਕਾਫੀ ਸੰਗਤਾਂ ਸੀ। ਅੱਜ ਉਸ ਯੋਧੇ ਦੇ ਜਰਨੈਲ ਦੀ ਜਿਹੜੀ ਆ ਪਰਿਵਾਰ ਦੀ ਸ਼ਹਾਦਤ ਨੂੰ, ਉਹਦੇ ਸਾਥੀਆਂ ਦੀ ਸ਼ਹਾਦਤ ਨੂੰ ਆਪਾਂ ਪ੍ਰਣਾਮ ਕਰਨ ਆਏ ਹਾਂ। ਤੇ ਅੱਜ ਮੇਰਾ ਖਿਆਲ ਹੈ ਕਿ ਠੀਕ ਹੈ ਕਿ ਜਿਹੜੇ ਕੌਮ ਨੂੰ ਪਿਆਰ ਕਰਨ ਵਾਲੇ ਆ ਆਪਣੇ ਕੋ, ਉਹ ਬਹੁਤ ਸੰਗਤਾਂ ਪਹੁੰਚੀਆਂ ਹੋਈਆਂ, ਪਰ ਫਿਰ ਵੀ ਉਹ ਉਸ ਦਿਨ ਦੇ ਮੁਕਾਬਲੇ ਘੱਟ ਆ। ਇਸ ਕਰਕੇ ਆਪਾਂ ਨੂੰ ਇਹ ਜਿਹੜੇ ਸ਼ਹੀਦੀ ਸਮਾਗਮ ਆ, ਜਿਹੜੇ ਇਹੋ ਜਿਹੇ ਯੋਧਿਆਂ ਦੇ ਸਮਾਗਮ ਆ, ਉਹ ਸਾਨੂੰ ਕਿਸੇ ਵੀ ਪਾਰਟੀ ਬਾਜੀ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਇਹ ਕੌਮੀ ਪਰਵਾਨਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਯਾਦ ਕਰਨਾ ਚਾਹੀਦਾ। ਇਹਦੇ 'ਚ ਇਹ ਨਹੀਂ ਕਿ ਕੋਈ ਕਿਹੜੀ ਪਾਰਟੀ ਤੋਂ ਆਇਆ, ਕਿਹੜੇ ਧੜੇ ਤੋਂ ਆਇਆ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਇਹ ਸਾਡਾ ਕੌਮੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ, ਸ਼ਹੀਦਾਂ ਨੂੰ ਯਾਦ ਕਰੀਏ, ਜੋ ਉਹਨਾਂ ਨੇ ਸਾਡੇ ਲਈ ਮਾਰਗਦਰਸ਼ਨ ਤੈਅ ਕੀਤੇ ਆ ਉਹਨਾਂ ਤੇ ਵੀ ਚੱਲਣ ਦੀ ਕੋਸ਼ਿਸ਼ ਕਰੀਏ। ਇਸ ਕਰਕੇ ਮੈਂ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ, ਉਹਨਾਂ ਦੀ ਭੈਣ ਜੀ ਹੋਣਾਂ ਨੂੰ, ਅੱਗੇ ਵੀ ਮਿਲੇ ਸੀ, ਬਹੁਤ ਉਹਨਾਂ ਦਾ ਕੋਟਨ ਕੋਟ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੜਾ ਜ਼ੁਲਮ ਤਸ਼ੱਦਦ ਪਰਿਵਾਰਾਂ ਨੇ ਜਦੋਂ ਇਹੋ ਜਿਹੇ ਹਾਲਾਤਾਂ 'ਚ ਜਿਹੜੇ ਇਹੋ ਜਿਹੇ ਯੋਧੇ ਘਰੋਂ ਨਿਕਲਦੇ ਤੇ ਪਰਿਵਾਰਾਂ ਨੂੰ ਕੀ ਝੱਲਣਾ ਪੈਂਦਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਪਰ ਉਹਨਾਂ ਨੇ ਫਿਰ ਵੀ ਆਪਣੇ ਸਿਦਕ ਤੇ ਦ੍ਰਿੜ ਰਹਿ ਕੇ ਇਸ ਚੀਜ਼ ਨੂੰ ਅੱਗੇ ਵਧਾਉਂਦੇ ਰਹੇ ਆ।
ਤੇ ਮੇਰਾ ਖਿਆਲ ਹੈ ਕਿ ਉਹ ਗੁਰੂ ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਤੇ ਉਹ ਅਮਰ ਸ਼ਹੀਦ ਜਿਹੜੇ ਆ, ਉਹਨਾਂ ਨੇ ਤੇ ਸਦਾ, ਮੇਰਾ ਖਿਆਲ ਹੈ ਕਿ ਬੜੀ ਇਹ ਸਾਡੀ ਕੌਮ 'ਚ ਇੱਕ ਵਿਲੱਖਣ ਸ਼ਹਾਦਤ ਆ ਤੇ ਇਹਨੂੰ ਹਮੇਸ਼ਾ ਯਾਦ ਰੱਖਿਆ ਜਾਣਾ ਚਾਹੀਦਾ। ਤੇ ਸਾਡੀ ਕੌਮ ਦੇ ਬਹੁਤ ਪਤਵੰਤੇ ਲਾਲ ਪੰਥ ਵੱਲੋਂ ਬਾਬਾ ਰਾਜਾ ਰਾਜ ਸਿੰਘ ਜੀ ਹੋਣੀਂ ਆਏ ਆ, ਤੇ ਕਰਨੈਲ ਸਿੰਘ ਪੰਜੋਲੀ ਜੀ ਹੋਣੀਂ ਆਏ ਆ, ਅਮਰਜੀਤ ਹੋਣੀਂ ਜਿਹੜੇ ਇਹਨਾਂ ਨੇ ਆਪ ਵੀ ਹੱਡੀਂ ਵੀ ਸਾਰਾ ਕੁਝ ਹੰਢਾਇਆ ਹੋਇਆ, ਇਹੋ ਜਿਹੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਨਮਸਕਾਰ ਕਰਦਾ ਹੋਇਆ, ਸ਼ਰਧਾ ਸਤਿਕਾਰ ਭੇਟ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣਾਂ ਸੁਰਿੰਦਰ ਕੌਰ ਜੀ ਬੈਠੇ ਨੇ, ਜਸਵੀਰ ਸਿੰਘ ਕੁਰਾਲੀ ਤੋਂ ਬੈਠੇ ਨੇ, ਇਹ ਸਾਰਾ ਇੱਕੋ ਹੀ ਪਰਿਵਾਰ ਹੈ। ਖਾਲਸਾ ਜੀ, ਜੋ ਸਮਾਗਮ ਤੁਸੀਂ ਕੀਤਾ, ਇਸ ਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ। ਸ਼ਹੀਦ ਸਿੰਘ ਸ਼ਹੀਦੀਆਂ ਦੇ ਜਾਂਦੇ ਨੇ, ਇਹ ਪਿਛਲੇ ਪਰਿਵਾਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਯਾਦ ਕਰਨਾ। ਉਹਨਾਂ ਨੂੰ ਯਾਦ ਕਰਨ ਦੇ ਲਈ ਕਿੰਨੇ ਵੀ ਸਮਾਗਮ ਹੋਣ, ਸਭ 'ਚ ਸਾਨੂੰ ਸਮੇਂ ਦੇ ਅਨੁਸਾਰ ਜਾ ਕੇ ਆਪਣੀ ਹਾਜ਼ਰੀ ਲਾਉਣੀ ਚਾਹੀਦੀ ਹੈ। ਇੱਕ ਸਮਾਗਮ 3 ਤਰੀਕ ਨੂੰ Chamkaur sahib ਕਤਲਗੜ੍ਹ ਸਾਹਿਬ ਗੁਰਦੁਆਰਾ ਵਿੱਚ ਵੀ ਹੋ ਰਿਹਾ ਹੈ। ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਵੀ ਉੱਥੇ ਵੀ ਸਮਾਂ ਕੱਢ ਕੇ ਜ਼ਰੂਰ ਪਹੁੰਚੋ। ਮੈਂ ਪੜ੍ਹਦਾ ਰਹਿੰਦਾ ਅਖਬਾਰਾਂ ਵਿੱਚ ਵੀ, ਸੁਣਦਾ ਵੀ ਰਹਿੰਦਾ, ਫੇਸਬੁੱਕਾਂ ਤੇ ਵੀ ਅੱਜ ਕੱਲ੍ਹ ਬਹੁਤ ਕੁਝ ਆਉਂਦਾ ਹੈ। ਤੁਸੀਂ ਖੇਡ ਮੇਲੇ ਕਰਾਉਂਦੇ ਹੋ, ਤੁਸੀਂ ਕੁਸ਼ਤੀ ਦੰਗਲ ਕਰਾਉਂਦੇ ਹੋ, ਬਹੁਤ ਖੁਸ਼ੀ ਦੀ ਗੱਲ ਹੈ, ਇਹ ਕਰਾਉਣੇ ਚਾਹੀਦੇ, ਗੁਰੂ ਸਾਹਿਬ ਦੀ ਪਰੰਪਰਾ ਹੈ। ਪਰ ਸਮਾਗਮ ਵਿੱਚ ਵੀ ਤੁਹਾਡੀ ਹਾਜ਼ਰੀ ਹੋਣੀ ਬਹੁਤ ਜ਼ਰੂਰੀ ਹੈ, ਕਿਤੇ ਵੀ ਸਮਾਗਮ ਹੋਵੇ। ਖਾਲਸਾ ਜੀ, ਮੈਂ ਆਪਣੀ ਗੱਲ ਨੂੰ ਸ਼ੁਰੂ ਕਰਾਂ। ਹੁਣੇ ਪ੍ਰਿੰਸੀਪਲ ਸਾਹਿਬ ਕੀਰਤਨ ਕਰਦੇ ਸਨ, ਬੜਾ ਵਧੀਆ ਤੇ ਸੁਚੱਜਾ ਉਹਨਾਂ ਨੇ ਕੀਰਤਨ ਕੀਤਾ। ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਬਲਵਿੰਦਰ ਸਿੰਘ ਜਦੋਂ ਕਾਲਜ ਪੜ੍ਹਦੇ ਸੀ ਰੋਪੜ, ਉਹਨਾਂ ਨੇ ਉੱਥੇ ਸਮਾਗਮ ਕਰਾਇਆ ਸੀ। ਹਰ ਵਿਅਕਤੀ ਦੀ ਸੋਚ ਹੁੰਦੀ ਹੈ ਵੀ ਮੈਂ ਆਪਣੀ ਜ਼ਿੰਦਗੀ 'ਚ ਕੀ ਕਰਨਾ।
ਕਿ ਰੰਗਾਂ ਵਿੱਚ ਵਸੇ ਦੁਨੀਆ, ਇਹਨਾਂ ਦੇ ਖੂਨ ਦੀ ਗਰਮੀ ਜੰਜੀਰਾਂ ਢਾਲ ਦਿੰਦੀ ਹੈ। ਇਹ ਸਿਰਾਂ ਦੀ ਕਲਮ ਲੈ ਕੇ ਇਤਿਹਾਸ ਲਿਖਦੇ ਨੇ, ਇਹਨਾਂ ਦੀ ਚਰਬੀ ਤੂਫਾਨਾਂ ਵਿੱਚ ਦੀਵੇ ਬਾਲ ਦਿੰਦੀ। ਠੀਕ ਇਸੇ ਕਿਸਮ ਦੇ ਰਾਹ ਦਾ ਪਾਂਧੀ ਸੀ ਸਰਦਾਰ ਬਲਵਿੰਦਰ ਸਿੰਘ ਜੀ ਜਟਾਣਾ ਸਾਹਿਬ, ਜਿਨ੍ਹਾਂ ਨੇ ਸਿਰ ਤਲੀ ਤੇ ਧਰ ਕੇ ਪੰਜਾਬ ਦਾ ਪਾਣੀ ਜਿਹੜਾ ਸੀ, ਉਹ ਪੰਜਾਬ ਤੋਂ ਬਾਹਰ ਜਾਣ ਤੋਂ ਜਿਵੇਂ ਉਹਨੇ ਰੋਕਣ ਦਾ ਯਤਨ ਕੀਤਾ ਹੈ, ਸ਼ਾਇਦ ਹੀ ਇੰਨੀ ਦਲੇਰੀ, ਇੰਨੀ ਸਿਦਕ ਦਿਲੀ ਇੰਨੀ ਨਿਰਭੈਤਾ ਕਿਸੇ ਹੋਰ ਮਨੁੱਖ ਨੂੰ ਨਾ ਮਿਲੀ ਹੋਵੇ। ਜਦੋਂ ਅੱਜ ਤੋਂ 35 ਵਰ੍ਹੇ ਪਹਿਲਾਂ ਇਸ ਨਗਰ ਵਿੱਚ ਉਹਨਾਂ ਦੇ ਪਰਿਵਾਰ ਤੇ ਕਹਿਰ ਵਾਪਰਿਆ ਸੀ, ਮੈਂ ਉਸ ਦਿਨ ਵੀ ਇੱਥੇ ਆਇਆ ਸੀ ਤੇ ਸਰਦਾਰ ਬਲਵਿੰਦਰ ਸਿੰਘ ਮੈਨੂੰ ਮੋਰਿੰਡੇ ਮਿਲੇ ਉਸੇ ਦਿਨ। ਮੈਂ ਕਿਹਾ ਪਤਾ ਲੱਗ ਗਿਆ ਹੋਣਾ, ਵੱਡਾ ਭਾਣਾ ਵਾਪਰ ਗਿਆ। ਉਹਦੇ ਸ਼ਬਦ ਸੀ, ਜਿਸ ਰਸਤੇ ਨੂੰ ਮੈਂ ਤੁਰਿਆ ਹੋਇਆ ਇਹ ਵਾਪਰਨਾ ਹੀ ਸੀ, ਇਹਦੀ ਸੰਭਾਵਨਾ ਹੀ ਸੀ। ਜੋ ਕੁਝ ਵੀ ਵਾਪਰਿਆ ਇਹ ਸਭ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹੈ, ਉਹਦੇ ਭਾਣੇ ਵਿੱਚ ਹੈ। ਕੁਝ ਗੱਲਾਂ ਐਸੀਆਂ ਨੇ ਕਿ ਗੁਰਮਤਿ ਹੋਣੀ ਨੂੰ ਤਸਲੀਮ ਕਰਦੀ ਹੈ, ਅਣਹੋਣੀ ਨੂੰ ਤਸਲੀਮ ਨਹੀਂ ਕਰਦੀ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਦੋ ਲਖਤੇ ਜਿਗਰ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ। ਗੁਰੂ ਸਾਹਿਬ ਜੀ ਨੇ ਪੰਥ ਦਾ ਹੁਕਮ ਮੰਨ ਕੇ ਚਮਕੌਰ ਦੀ ਕੱਚੀ ਗੜ੍ਹੀ ਛੱਡ ਦਿੱਤੀ ਤੇ ਜਦੋਂ ਮੈਦਾਨੇ ਜੰਗ ਤੁਰੇ ਜਾ ਰਹੇ ਸੀ, ਰਾਤ ਦਾ ਹਨੇਰਾ ਸੀ, ਇੱਕ ਕਵੀ ਦੋ ਸ਼ਬਦਾਂ ਨਾਲ ਕੁਝ ਵਰਣਨ ਕਰਦਾ। ਉਹ ਕਹਿੰਦਾ, ਅਚਨਚੇਤ ਬਿਜਲੀ ਦੀ ਝਲਕ ਪਈ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਪੁੱਤਰਾਂ ਦੀਆਂ ਲਾਸ਼ਾਂ ਪਈਆਂ ਸੀ ਤੇ ਪਾਤਸ਼ਾਹ ਜੀ ਕੋਲ ਦੀ ਲੰਘ ਤੁਰੇ। ਉਹ ਕਹਿੰਦਾ ਕਵੀ ਭਾਈ ਦਇਆ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਪਾਤਸ਼ਾਹ, ਤੁਹਾਡੇ ਪੁੱਤਰ ਪਏ ਨੇ, ਜੇ ਤੁਸੀਂ ਇਹਨਾਂ ਦੇ ਸੀਸ ਤੇ ਕਫਨ ਨਹੀਂ ਪਾਉਣਾ, ਮੈਨੂੰ ਆਗਿਆ ਦੇ ਦਿਓ, ਮੈਂ ਆਪਣੀ ਦਸਤਾਰ ਪਾੜ ਕੇ ਅੱਧੀ ਅੱਧੀ ਦੋਹਾਂ ਦੇ ਸੀਸ ਤੇ ਪਾ ਦੇਣਾ। ਉਹ ਕਵੀ ਨੇ ਸ਼ਬਦ ਲਿਖੇ, ਗੁਰੂ ਗੋਬਿੰਦ ਸਿੰਘ ਦਾ ਜਵਾਬ ਲਿਖਿਆ ਉਹਨੇ। ਕਹਿੰਦੇ, ਭਾਈ ਦਇਆ ਸਿਆਂ, ਜੰਗ ਦਾ ਮੈਦਾਨ ਹੈ, ਬੰਨਾ ਹੈ ਨਾ ਵੱਟ ਹੈ, ਕੋਈ ਪਿਆ ਰਵਿਦਾਸੀਆ, ਕੋਈ ਪਿਆ ਜੱਟ ਹੈ, ਦੱਸ ਤੇ ਅਜੀਤ ਤੇ ਜੁਝਾਰ ਨਾਲੋਂ ਬਾਕੀ ਕਿਹੜਾ ਘੱਟ ਹੈ। ਕੌਮਾਂ ਦੇ ਸ਼ਹੀਦ ਕਦੇ ਕਫਨ ਨਹੀਂ ਲੋੜਦੇ, ਇਹਦਾ ਹੀ ਦੁਸ਼ਾਲਾ ਇਹਦੇ ਮੁਖ ਉੱਤੇ ਮੋੜਦੇ।
ਬੋਲੇ ਸੋ ਨਿਹਾਲ।
ਭਾਈ ਬਲਵਿੰਦਰ ਸਿੰਘ ਜਟਾਣੇ ਦੇ ਨਾਲ ਮੇਰੀ ਬੜੀ ਮਿੱਤਰਤਾ ਰਹੀ। ਅਸੀਂ ਬੜਾ ਕੰਮ ਕੀਤਾ। ਜਦੋਂ ਨਹਿਰ ਬੰਦ ਕਰਦਾ ਸੀ, ਉਹ ਬੰਦੂਕ ਦੀ ਨੋਕ ਨਾਲ ਰੋਕ ਰਿਹਾ ਸੀ। ਮੈਨੂੰ ਇੱਕ ਦਿਨ ਉਹਨੇ ਸ਼ੰਭੂ ਬੈਰੀਅਰ ਤੇ ਬੁਲਾਇਆ, ਕਈ ਸੱਜਣ ਕਹਿ ਦਿੰਦੇ ਨੇ ਜੀ ਬੜੀਆਂ ਬੜੀਆਂ ਕੋਠੀਆਂ 'ਚ ਰਹਿੰਦੇ ਸੀ। ਉਹ ਇੱਕ ਸਾਈਕਲ ਤੇ ਆਇਆ, ਟੁੱਟਿਆ ਜਿਹਾ ਸਾਈਕਲ ਸੀ, ਪਿੱਛੇ ਕਬਾੜੀਆਂ ਵਾਲਾ ਉਹਨੇ ਸਮਾਨ ਰੱਖਿਆ ਵਾ, ਦੋ ਬੋਰੀਆਂ ਜਿਹੀਆਂ ਲਟਕਾਈਆਂ ਹੋਈਆਂ, ਇੱਕ 'ਚ AK-47 ਸੀ ਤੇ ਇੱਕ ਦੇ ਵਿੱਚ ਕੁਝ ਇਸ਼ਤਿਹਾਰ ਸਨ। ਉਹ ਸਾਰੇ ਦੇ ਸਾਰੇ ਨਹਿਰ ਬੰਦ ਕਰਵਾਉਣ ਵਾਲੇ ਇਸ਼ਤਿਹਾਰ ਸੀ। ਮੈਨੂੰ ਕਹਿਣ ਲੱਗੇ, ਲੈ ਜਾਓ, ਜਿੰਨੇ ਵੀ ਨਹਿਰ ਦੇ ਨੇੜੇ ਨੇੜੇ ਪਿੰਡ ਵੱਸਦੇ ਨੇ ਉਹਨਾਂ ਸਾਰੇ ਪਿੰਡਾਂ ਵਿੱਚ ਇਹ ਇਸ਼ਤਿਹਾਰ ਲਾਓ ਤੇ ਲੋਕਾਂ ਨੂੰ ਕਹੋ ਵੀ ਸਰਕਾਰ ਦਾ ਸਹਿਯੋਗ ਨਹੀਂ ਕਰਨਾ, ਆਪਾਂ ਨਹਿਰ ਬੰਦ ਕਰਨੀ। ਜੇ ਅੱਜ ਨਹਿਰ ਬੰਦ ਹੋਈ ਹੋਈ ਹੈ, ਜੇ ਪੰਜਾਬ ਦਾ ਪਾਣੀ ਰੁਕਿਆ ਹੋਇਆ, ਤਾਂ ਸਰਕਾਰ ਕਿਸੇ ਦੀਆਂ ਗੱਲਾਂ ਨਾਲ ਨਹੀਂ ਰੁਕਿਆ, ਇਹ ਉਹਦੀ ਸ਼ਹਾਦਤ ਨਾਲ ਰੁਕਿਆ, ਉਹਦੇ ਡੁੱਲੇ ਲਹੂ ਨਾਲ ਰੁਕਿਆ। ਉਹਨੇ ਆਪਣਾ ਲਹੂ ਡੋਲ ਕੇ ਪੰਜਾਬ ਦਾ ਪਾਣੀ ਰੋਕਿਆ।
ਬੋਲੇ ਸੋ ਨਿਹਾਲ।
ਮੈਂ ਸ਼੍ਰੋਮਣੀ ਕਮੇਟੀ ਦਾ ਜਨਰਲ ਸਕੱਤਰ ਬਣਿਆ। ਮੈਂ ਪਹਿਲਾ ਮਤਾ ਲਿਆਂਦਾ ਵੀ ਭਾਈ ਅੰਮ੍ਰਿਤਪਾਲ, ਆਪਣਾ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਫੋਟੋ ਦਰਬਾਰ ਸਾਹਿਬ ਲਾਉਣੀ। ਕੋਈ ਕੁਛ ਕਹੀ ਜਾਵੇ, ਅੱਜ ਮੈਂ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਖੜ ਕੇ ਕਹਿਣਾ ਕਿ ਉਹਦੀ ਫੋਟੋ ਲਾਉਣ ਵਿੱਚ ਮੇਰਾ ਸਭ ਤੋਂ ਵੱਡਾ ਰੋਲ ਹੈ। ਮੈਂ ਪਾਸ ਕਰਾਈ ਸ਼੍ਰੋਮਣੀ ਕਮੇਟੀ, ਉਹਦੀ ਤਸਵੀਰ ਲਵਾਈ। ਫਿਰ ਉਹਨਾਂ ਦਾ ਭਾਣਜਾ ਇੱਥੇ ਬੈਠਾ, ਆਓ ਸਾਹਮਣੇ ਹੋਵੇ ਬੱਚਾ, ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਹਦੀ ਨੌਕਰੀ ਦਾ ਪ੍ਰਬੰਧ ਮੈਂ ਕੀਤਾ, ਕਿਉਂਕਿ ਮੈਂ ਇਹਨਾਂ ਸਾਰੇ ਲੋਕਾਂ ਨਾਲ ਆਪ ਤੁਰਿਆ ਹੋਇਆ ਸੀ ਤੇ ਆਪ ਤੁਰ ਕੇ ਸਾਰਾ ਸਫ਼ਰ ਵੇਖਿਆ।